ਹਾਂਜੀ, ਗੁੱਡ ਮਾਰਨਿੰਗ ਮਿੱਤਰੋ, ਕੀ ਹਾਲ ਨੇ? ਸਨੋ ਵੇਖੋ ਚੜੀ, ਦੇਖੋ ਹੋ ਗਿਆ ਚਿੱਟਾ ਚਿੱਟਾ ਸਾਰਾ ਕੁਝ। ਤੇ ਹੁਣ 7 ਵਜੇ ਉਹਨਾਂ ਨੇ ਓਪਨ ਕਰਨਾ ਜਿੱਥੇ ਆਪਾਂ ਅਨਲੋਡ ਕਰਨਾ ਹੈਗਾ। ਫਿਰ ਆਪਾਂ ਨਿਕਲਦੇ ਹਾਂ, ਬਸ ਛੇਤੀ ਛੇਤੀ ਕਰਦੇ ਹਾਂ ਅਨਲੋਡ ਜਾ ਕੇ। ਚੱਕੋ ਜੀ, ਚਾਹ ਵੀ ਬਣ ਗਈ ਆਪਣੀ। ਇੱਦਾਂ ਹੀ ਆ ਸਿਸਟਮ ਮਸ਼ੀਨ ਦੇ। ਇੱਧਰ ਵੀ ਉਹ ਕਾਲੀਆਂ ਕੂਲੀਆਂ ਕੌਫੀਆਂ ਹੁੰਦੀਆਂ ਜਿਹੜੀਆਂ, ਉਹ ਹੈ ਇੱਧਰ। ਇਹਨਾਂ 'ਚੋਂ ਆਪਾਂ ਕੋਈ ਵੀ ਲੈ ਸਕਦੇ ਹਾਂ, ਬਲੈਕ ਕੌਫੀ ਤੇ ਕੈਫੇ ਲਾਟੇ ਆ, ਲੌਂਗ ਐਸਪ੍ਰੈਸੋ ਆ, ਬਹੁਤ ਪਈਆਂ ਹੋਰ ਵੀ, ਦੇਖ ਲਓ। ਚੱਕੋ ਕੱਪ ਤੇ ਇਹ ਦੋਵੇਂ ਦਾ ਢੱਕਣ ਲਾ ਦਿਓ। ਆਹ ਪਿਆ ਢੱਕਣ, ਦੁੱਧ ਵੀ ਪਾ ਸਕਦੇ ਹਾਂ ਆਪਾਂ। ਸ਼ੂਗਰ ਪਿਆ, ਦੁੱਧ ਪਿਆ, ਆਹ ਪਿਆ ਸ਼ੂਗਰ। ਸਾਰਾ ਕੁਝ ਹੀ ਮਿਲਦਾ ਇੱਥੋਂ। ਉਹ ਖੜਾ ਝੋਟਾ ਆਪਣਾ ਲੋਡ। ਮੈਂ ਨਿਕਲਦੇ ਆ ਬਾਬੇ ਦੀ ਕਿਰਪਾ ਨਾਲ। ਟਾਇਰ ਆਪਾਂ ਚੈੱਕ ਕਰ ਲਗੇ। ਬਸ ਚਾਹ ਚੱਕ ਲਈ, ਡਰਾਈਵਰਾਂ ਨੂੰ ਤਾਂ ਚਾਹ ਨਾਲ ਹੀ ਪਿਆਰ ਹੁੰਦਾ। ਹਾਂ, ਚਾਹ ਰੱਖ ਲਈ ਨੀ। ਵਾਹਿਗੁਰੂ, ਪਤਾ ਨਹੀਂ ਕੌਣ ਯਾਦ ਕਰੀ ਜਾਂਦਾ। ਨਾ ਦਾ ਸੱਜਣਾ ਰੋਡ ਤੇ ਨਹੀਂ ਲੰਘਾਣੀ, ਬਸ ਅੰਦਾਜ਼ੇ ਜੇ ਨਾਲ ਹੀ ਚੱਲਣਾ ਪੈਂਦਾ। ਸਨੋ ਚ ਤਾਂ ਸਾਰੇ ਪਾਸੇ ਚਿੱਟਾ ਚਿੱਟਾ ਹੀ ਹੋਇਆ ਪਿਆ। ਦੇਖੀ ਆ ਲੈਣ। ਸਾਈਡਾਂ ਦੇ ਵੀ ਕਰੋ ਚੈੱਕ। ਹਾਂਜੀ, ਆਪਾਂ ਪਹੁੰਚ ਗਏ ਜਿੱਥੇ ਆਪਾਂ ਅਨਲੋਡ ਕਰਨਾ ਸੀਗਾ ਆਪਣੀ ਤੀਜੀ ਡਰੌਪ ਆਫ। ਇੱਥੇ ਇੱਕ ਵਾਰ ਆਪਾਂ ਪਹਿਲਾਂ ਵੀ ਕੀਤਾ ਹੈਗਾ, ਸੁਪਰ ਵੀ ਆਏ ਸੀ ਉਦੋਂ।
ਚਾਹ ਦਾ ਆਨੰਦ ਲਓ ਬਈ। ਚਾਹ ਹਜੇ ਤੱਕ ਆਪਾਂ ਰੱਖੀ ਬੈਠੇ ਆ, ਸਟੂਪਾਂ ਖੋਲ੍ਹੀਆਂ, ਬਾਹਰ ਬਹੁਤ ਜ਼ਿਆਦਾ ਠੰਡ ਹੈ। ਹੁਣ ਆਪਾਂ ਚੱਲਦੇ ਆਂ ਬਾਈ। ਸਨੋ ਪੈ ਰਹੀ ਆ ਹਜੇ ਵੀ। ਤੇ ਹੁਣ ਸ਼ਾਇਦ ਤੱਕ ਆਪਾਂ ਫੇਰ ਵਾਪਸੀ ਆਉਣਾ, ਰੈੱਡ ਡੀਅਰ ਜਾਣਾ, ਉੱਥੇ ਆਪਾਂ ਇਹ ਮੁੰਡੇ ਨੂੰ ਟਰੱਕ ਫੜਾ ਆਉਣਾ। ਉਹਨੇ ਆਪਾਂ ਨੂੰ ਸੁਪਰ ਵੀ ਫੜਾ ਜਾਣੀ ਆ, ਦੂਜਾ ਟਰੱਕ ਫੜਾ ਜਾਣਾ ਹੈਗਾ, ਫਿਰ ਆਪਾਂ ਉਹ ਵੀ ਕੈਲਗਰੀ ਅਨਲੋਡ ਕਰਨਾ। ਹਾਂਜੀ, ਆਪਾਂ ਚੱਲ ਪਏ ਅਨਲੋਡ ਕਰਕੇ, ਤੇ ਹਜੇ ਵੀ ਜਿਵੇਂ ਭੂਰ ਟਾਈਪ ਜੀ ਡਿੱਗ ਰਹੀ ਆ ਸਨੋ। ਬਾਕੀ ਲਾਈਨਾਂ ਤਾਂ ਦੇਖ ਲਓ, ਤੁਹਾਨੂੰ ਦਿਸ ਹੀ ਕੁਛ ਨਹੀਂ ਰਿਹਾ ਹੈਗਾ। ਆ ਜਿਹੜੀ ਲਾਈਨ 'ਚ ਮੈਂ ਜਾਂਦਾ, ਇਹ 'ਚ ਤਾਂ ਸਾਰੀ ਚੀਜ਼ ਪਈ ਆ। ਬਸ ਜਿੱਥੇ ਉਹ ਟਾਇਰਾਂ ਨੇ ਲੀਹਾਂ ਬਣਾ ਦਿੱਤੀਆਂ, ਬਸ ਉੱਥੇ ਉੱਥੇ ਤੋਰੀ ਚੱਲੇ ਬੰਦਾ, ਖਤਰਾ ਨਹੀਂ ਖਾਂਦਾ ਬੰਦਾ। ਲਾਈਨਾਂ ਨਾ ਭਾਲੇ ਸਨੋ 'ਚ। ਬਾਕੀ ਬਾਬਾ ਸੁੱਖ ਰੱਖੇ ਸਾਰੇ ਵੀਰ ਭਰਾਵਾਂ ਤੇ ਜਿਹੜੇ ਬਾਹਰ ਫਿਰਦੇ। ਬਸ ਜਦੋਂ ਆਏਂ ਸਿਗਨਲ ਤੇ ਇੱਕੋ ਦਮ ਰੋਕਣਾ ਹੁੰਦਾ ਨਾ ਟਰੱਕ ਨੂੰ ਹੌਲੀ ਹੌਲੀ, ਬਸ ਰੇਸ ਛੱਡ ਦੋ ਮਾੜਾ ਮਾੜਾ ਵੀ, ਬ੍ਰੇਕਾਂ ਨੂੰ ਵੀ ਨਾ ਪਤਾ ਲੱਗੇ ਵੀ ਅਸੀਂ ਲਾਇਆ ਸਾਨੂੰ ਬ੍ਰੇਕਾਂ ਨੂੰ। ਇਹੋ ਜਿਹੇ ਹਿਸਾਬ ਨਾਲ ਲਾਉਣਾ ਬ੍ਰੇਕਾਂ ਛੱਡ ਛੱਡ ਕੇ, ਫੇਰ ਸਲਿੱਪ ਨਹੀਂ ਕਰਦਾ ਟਰੱਕ। ਰੋਡ ਕੰਡੀਸ਼ਨ ਠੀਕ ਹੈ ਵੈਸੇ, ਬਟ ਫੇਰ ਵੀ ਕਾਹਲੀ ਨਹੀਂ ਆਪਾਂ ਨੂੰ ਕਰਨੀ ਚਾਹੀਦੀ, ਹੈ ਨਾ। ਬਸ ਮੈਂ 60 70, 60 70, ਜਿੰਨਾ ਟਾਈਮ ਮੈਨੂੰ ਪਤਾ ਨਹੀਂ ਲੱਗਦਾ ਵੀ ਹਾਂ ਵੀ ਸ਼ੋਰ ਹੈ, ਜਦੋਂ ਸ਼ੋਰ ਹੋ ਗਿਆ ਉਸ ਤੋਂ ਬਾਅਦ ਆਪਾਂ ਭਜਾਵਾਂਗੇ ਟਰੱਕ, ਓਨਾ ਟਾਈਮ ਨਹੀਂ ਭਜਾਉਂਦੇ। ਪਹਿਲਾਂ ਦੇਖਦੇ ਹਾਂ ਵੈਦਰ ਕੰਡੀਸ਼ਨ, ਕਿਉਂਕਿ ਰੱਬ ਦਾ ਵੱਟ ਨਾ ਵੱਟ ਛੱਡ ਕੇ ਮੀਂਹ ਪੈ ਜਾਂਦਾ ਹੈਗਾ। ਬਾਕੀ ਭਜਾਉਣਾ ਚਾਹੀਦਾ ਵੀ ਨਹੀਂ ਸਨੋ 'ਚ। ਹੁਣ ਆਪਾਂ ਨੂੰ ਅੱਗੇ ਦਿਖ ਹੀ ਨਹੀਂ ਰਿਹਾ ਕੁਛ, ਅੱਗੇ ਭਾਵੇਂ ਦੀ ਬ੍ਰੇਕਾਂ ਪੈ ਗਈਆਂ, ਹੁਣ ਟ੍ਰੈਫਿਕ ਲੱਗ ਗਿਆ। ਇੱਕ ਗੱਡੀ ਉਤਰ ਗਈ ਜੀ ਥੱਲੇ। ਟਰੱਕ ਘੁੰਮਦਾ ਹੈਗਾ, ਜਦੋਂ ਆਪਾਂ ਰੇਸ ਐਕਸੀਲੇਟਰ ਜ਼ੋਰ ਦੀ ਦੱਬਦੇ ਆ ਨਾ, ਟਰੱਕ ਘੁੰਮਦਾ ਤੇ ਸਲਿੱਪਰੀ ਆ ਬਹੁਤ ਜ਼ਿਆਦਾ, ਧਿਆਨ ਨਾਲ, ਸਲਿੱਪਰੀ ਹੋ ਗਈ ਨੀਚੇ। ਐਕਚੁਅਲੀ ਸਾਰਾ ਟ੍ਰੈਫਿਕ ਹੀ ਸਲੋ ਆ ਨਾ, 60 70, 60 70 ਤੇ ਆ। ਬਾਕੀ ਜਿਹੜਾ ਇਹ ਵੈਦਰ 'ਚ ਕਾਹਲੀ ਕਰਦਾ ਬੰਦਾ, ਉਹ ਫਿਰ ਖਤਰਾ ਵੀ ਖਾਂਦਾ ਹੈਗਾ, ਕਿਉਂਕਿ ਬਹੁਤ ਆਰਾਮਦਾਰੀ ਨਾਲ, ਬਹੁਤ ਪੇਸ਼ੈਂਸ ਨਾਲ ਚੱਲਣਾ ਚਾਹੀਦਾ ਵੈਦਰ 'ਚ। ਜੇ ਮਾੜੀ ਜਿਹੀ ਗਲਤੀ ਕਰ ਗਿਆ ਬੰਦਾ, ਬਸ ਟਰੱਕ ਨੇ ਆਸੇ ਪਾਸੇ ਤਿਲਕ ਕੇ ਵੜ ਜਾਣਾ ਹੈਗਾ, ਬਾਅਦ ਚੋਂ ਝਾਕੂਗਾ ਬੰਦਾ ਮੇਰੇ ਵਰਗਾ ਉੱਲੂਆਂ ਵਾਂਗੂ। ਬਾਬਾ ਸੌਖੀ ਰੱਖੇ ਬਾਕੀ ਸਾਰੇ ਭਰਾਵਾਂ ਤੇ। ਸਲਿੱਪਰੀ ਹੈਗੀ ਆ, ਕਾਰਾਂ ਕੂਰਾਂ ਨੀਚੇ ਲਹਿ ਗਈਆਂ। ਜਿਹੜੇ ਕਾਹਲੀ ਕਰਦੇ ਆ ਨਾ, ਭਜਾਉਂਦੇ ਆ ਆਪਦੇ ਨੇ, ਉਹਨਾਂ ਦੀਆਂ ਲੈਂਦੀਆਂ। ਬਾਕੀ ਕਿਸੇ ਦੇ ਨਾਲ ਆਵੇ, ਆਪਾਂ ਤਾਂ ਰੱਬ ਅੱਗੇ ਇਹੀ ਪ੍ਰੇ ਕਰਦੇ ਆ, ਬਟ ਕਾਹਲੀ ਕਰਨ ਦਾ ਫਾਇਦਾ ਵੀ ਕੀ ਆ ਨਾ ਇਹੋ ਜਿਹੇ ਵੈਦਰ 'ਚ ਯਾਰ, ਜੋ ਪਤਾ ਹੀ ਨਹੀਂ ਜਾਂ ਰਿਸਕ 'ਚ ਨਾ ਕਿਸੇ ਦੀ, ਜਾਂ ਰਿਸਕ 'ਚ ਨਾ ਆਪਦੀ, ਜਾਂ ਚੀਜ਼ ਦਾ ਕੀ ਹੈ, ਚੀਜ਼ ਤਾਂ ਬਣ ਜਾਂਦੀ ਆ ਦੁਬਾਰਾ ਫੇਰ।
ਹਾਂਜੀ, ਆਪਾਂ ਰੈੱਡ ਡੀਅਰ ਆ ਗਏ ਪੈਟਰੋਪਾਸ ਤੇ। ਹੁਣ ਆਪਾਂ ਨਾਲੇ ਇੱਥੋਂ ਚਾਹ ਚੱਕ ਲਈਏ ਟਿਮ ਤੋਂ, ਨਾਲੇ ਫਿਊਲ ਅਪ ਕਰਾ ਲਈਏ। ਤੇ ਹੁਣ ਵੀਰ ਉਧਰੋਂ ਆ ਰਿਹਾ ਹੈਗਾ ਵਰਿੰਦਰ, ਫਿਰ ਆਪਾਂ ਉਹਦੇ ਨਾਲ ਸਵਿਚ ਕਰਨਾ ਹੈਗਾ ਟਰੱਕ ਨੂੰ, ਐਕਸਚੇਂਜ ਹੀ ਕਰਨਾ ਵੈਸੇ। ਇਹ ਟਰੱਕ ਉਹ ਬਣਿਆ ਤਾਂ ਨੇ ਉਹਨੂੰ ਦੇ ਦੇਣਾ ਹੈਗਾ ਤੇ ਵਰਿੰਦਰ ਵਾਲਾ ਟਰੱਕ ਆਪਾਂ ਲੈ ਕੇ ਫਿਰ ਅਨਲੋਡ ਕਰਨਾ ਹੈਗਾ ਜਾ ਕੇ ਅੱਗੇ ਕੈਲਗਰੀ। ਲਾਈਟਾਂ ਦਾ ਹਾਲ ਦੇਖ ਲੈਂਦੇ, ਮੈਂ ਕਿਹਾ ਲਾਈਟਾਂ ਸਾਫ਼ ਕਰ ਲਈਏ। ਇਹਦੀ ਵੀ ਟਿਕਟ ਹੈ, ਜੇ ਆਪਾਂ ਲਾਈਟਾਂ ਨਹੀਂ ਸਾਫ਼ ਕਰਦੇ ਨਾ, ਇਹਨਾਂ ਦੀ ਟਿਕਟ ਹੁੰਦੀ ਆ। Number plate. ਚੱਕੋ ਜੀ, ਕੱਪ ਵੀ ਚੇਂਜ ਕਰਤੇ ਟਿਮ ਵਾਲੇ, ਵੇਖੋ। ਫਿਊਲ ਅਪ ਤਾਂ ਕਰਾ ਲਿਆ ਸੀਗਾ ਆਪਾਂ ਤੇ ਆਪਣੇ ਟਾਇਰ 'ਚ ਹਵਾ ਘਟ ਗਈ। ਹੁਣ ਹਵਾ ਵੀ ਫਿਲ ਕੀਤੀ ਆ। ਪਹਿਲਾਂ ਟਰੱਕ ਨੂੰ ਅਨਹੁੱਕ ਕੀਤਾ, ਪੈਟਰੋਪਾਸ ਤੇ ਲੈ ਕੇ ਗਏ ਉਧਰ ਟਿਮ ਦੇ ਅੱਗੇ ਹਵਾ ਭਰਨ ਲਈ ਸੀਗਾ, ਹਵਾ ਭਰੀ ਉੱਥੋਂ। ਹੁਣ ਦੇਖਦੇ ਆ ਬਾਈ ਆਉਂਦਾ ਇੱਥੇ, ਫਿਰ ਲੈ ਕੇ ਚੱਲਦੇ ਆ ਆਪਾਂ ਦੂਜਾ ਟਰੱਕ ਅਨਲੋਡ ਕਰਨ ਲਈ। ਟਾਇਰ 'ਚ ਆਪਣੇ ਸਟੀਅਰਿੰਗ ਟਾਇਰ 'ਚ ਡਰਾਈਵਰ ਸਾਈਡ ਵਾਲੇ 'ਚ ਹਵਾ ਘਟ ਗਈ ਸੀਗੀ, ਜਾਲੀ ਰਹਿ ਗਈ ਸੀ। ਹੁਣ ਆਪਾਂ ਭਰ ਲਈ, ਤਿੰਨ ਵਾਰ 'ਚ ਮਸਾਂ ਭਰੀ ਆ। ਉੱਤੋਂ ਗਲਵਜ਼ ਬਹੁਤ ਠੰਡੇ, ਹੱਥ ਠਰਨ ਬਾਹਰ, ਕਿਉਂਕਿ ਹੁਣ ਗਲਵਜ਼ ਨਾਲ ਕੰਮ ਕਰਦੇ ਆ ਤੇ ਉਹਦੇ ਕਾਰਨ ਠੰਡ ਬਾਹਰ, ਹੋ ਹੋ ਹੋ, ਬੜਾ ਮਿਹਨਤ 'ਚ ਹੱਥ ਠਰ ਗਏ ਜਮਾਂ। ਬਾਕੀ ਆ ਰਿਹਾ ਬਾਈ ਤਾਂ ਥੋੜ੍ਹਾ ਹੀ ਰਹਿ ਗਿਆ। ਮੈਂ ਕਿਹਾ ਚੱਲ ਇੱਥੇ ਹੀ ਵੇਟ ਕਰ ਲੈਂਦੇ ਆ। ਪਹਿਲਾਂ ਮੈਂ ਅੱਗੇ ਨੂੰ ਜਾਣ ਲੱਗਿਆ ਸੀਗਾ, ਪਰ ਬਾਈ ਆਂਹਦਾ ਮੈਂ ਆ ਰਿਹਾ, ਬਸ ਇੱਥੇ ਹੀ ਰੁਕ ਜਾ। ਤਾਂ ਫਿਰ ਆਊਗਾ, ਫਿਰ ਆਪਾਂ ਲੈ ਕੇ ਦੂਜਾ ਟਰੱਕ ਫਿਰ ਛੇਤੀ ਛੇਤੀ ਨਿਕਲ ਜਾਂਗੇ। 1:30 ਵਜੇ ਦੀ ਅਪਾਇੰਟਮੈਂਟ ਹੈ, ਪੂਰਾ ਪੂਰਾ ਟਾਈਮ ਹੀ ਆਪਣੇ ਕੋਲ, ਖਿੱਚ ਕੇ ਜਾਣਾ ਪੈਣਾ ਹੈਗਾ ਆਪਾਂ ਨੂੰ। ਹਾਂਜੀ, ਹੁਣ ਆਪਾਂ ਆ ਗਏ ਸੀਗੇ ਐਡਮਿੰਟਨ ਵਾਪਸ। ਆਪਾਂ ਟਰੱਕ ਠੀਕ ਕਰਾਉਣਾ ਦੇਣਾ ਨਾ, ਆਪਾਂ ਹੀ ਲੈ ਕੇ ਆਏ ਸੀਗੇ ਟਰੱਕ ਨੂੰ। ਫਿਰ ਹੁਣ ਆਪਾਂ ਇੱਥੇ ਟ੍ਰੇਲਰ ਨੂੰ ਪਾਰਕ ਕਰਨਾ। ਆਪਾਂ ਆਫਿਸ 'ਚ ਗਏ ਸੀਗੇ, ਜੌਨ ਨੂੰ ਮਿਲਣਾ ਸੀਗਾ ਤੇ ਉਹ ਆਂਹਦੇ ਵੀ 37 ਵੇ 'ਚ ਟਰੱਕ ਪਾਰਕ ਕਰਨਾ ਹੈਗਾ ਤੁਸੀਂ ਤੇ ਟ੍ਰੇਲਰ ਨੂੰ ਡਰੌਪ ਕਰ ਦਿਓ ਯਾਰਡ 'ਚ।
ਮੈਂ ਕਿਹਾ ਓਕੇ, ਟ੍ਰੇਲਰ ਡ੍ਰੌਪ ਆਫ। ਉਹ ਲੱਗਿਆ ਹੈਗਾ ਨਾ ਬੋਰਡ, ਇੱਧਰ ਦਿਖ ਨਹੀਂ ਰਿਹਾ ਹੋਣਾ ਤੁਹਾਨੂੰ, ਸੌਰੀ। ਹੋ ਰਿਹਾ। ਉੱਥੇ ਟਰੱਕ ਨੂੰ, ਟ੍ਰੇਲਰ ਨੂੰ ਪਾਰਕ ਕਰਦੇ ਆ, then ਫਿਰ 37 ਬੇ 'ਚ ਟਰੱਕ ਲੈ ਕੇ ਚੱਲਾਂਗੇ। ਇਹ ਵੈਸਟ ਸਟਾਰ ਵਾਲੇ ਆ ਜਿੱਥੇ ਆਪਾਂ ਟਰੱਕ ਦੇਣਾ ਹੈਗਾ। ਵੈਸਟ ਸਟਾਰ ਟਰੱਕ ਬਹੁਤ ਤਗੜੀ ਕੰਪਨੀ ਹੈ ਇਹਨਾਂ ਦੀ। ਦੇਖੋ ਕਿੰਨੇ ਟਰੱਕ ਖੜੇ ਆ ਇੱਥੇ ਠੀਕ ਹੋਣ ਲਈ। ਆ ਵੀ ਆ ਸਾਰੀਆਂ, ਆਪਾਂ 37 ਚ ਕਰਨਾ। ਦੇਖੋ ਕਿੰਨੇ ਮਕੈਨਿਕ ਹੋਣਗੇ। ਪੂਰੇ ਵਧੀਆ ਮਕੈਨਿਕ ਹੈ ਇਹ ਜਿੱਥੋਂ ਆਪਾਂ ਟਰੱਕ ਠੀਕ ਕਰਾਉਣਾ। ਵੈਸਟ ਸਟਾਰ ਦੀ ਹੈ ਟਰੱਕ ਇਹਨਾਂ ਕੋਲ, ਬਹੁਤ ਤਗੜੀ ਕੰਪਨੀ ਹੈ ਇਹ। 37 ਨੰਬਰ ਵੇ 'ਚ ਕਰਨਾ ਆਪਾਂ ਟਰੱਕ ਪਾਰਕ। ਹੋ ਰਹੀ 37 ਵੇ, 37 ਵੇ। 40 ਵੀ ਆ, ਦੇਖ ਲਓ, ਇਹਨਾਂ ਕੋਲ 40 ਮਕੈਨਿਕ ਹੋਣਗੇ ਘੱਟੋ ਘੱਟ। ਉਹ ਆਫਿਸ ਆ ਅੱਗੇ, ਬਿਲਡਿੰਗ ਹੈ ਨਾ ਉਹ। ਕਾਫੀ ਟਰੱਕ ਖੜੇ ਆ ਜੀ ਇੱਥੇ ਠੀਕ ਹੋਣ ਲਈ। ਵੇਖੋ, ਆਹ ਖੜੇ ਨੇਰੀ ਹੈ, ਕਿੰਨੀਆਂ ਵੀ ਆ, ਲਾ ਲਓ ਹਿਸਾਬ ਤੋਂ ਕਿੰਨੇ ਕੁ ਟਰੱਕ ਹੋਣਗੇ ਇੱਥੇ ਠੀਕ ਹੋਣ ਲਈ ਆਏ ਹੋਣਗੇ। ਮੈਨੂੰ ਲੱਗਦਾ 10-12 ਤਾਂ ਇੱਥੇ ਹੀ ਖੜੇ ਆ। ਟਰੱਕ ਨੂੰ ਪਾਰਕ ਕਰਤਾ ਤੇ ਹੁਣ ਆਪਾਂ ਵੇਟ ਕਰ ਰਹੇ ਆ, ਆਪਣਾ ਬਾਈ ਲੈਣ ਆ ਰਿਹਾ ਹੈਗਾ।
How's everything going?